ਕੌਰ ਭਾਬੀ ਦਾ ਕਤਲ ਕਰਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋ ਭਾਵੇਂ ਕਿ ਫਰਾਰ ਹੋ ਚੁੱਕਿਆ, ਪਰ ਉਸ ਦੀ ਗ੍ਰਿਫਤਾਰੀ ਦੀ ਹੁਣ ਮੰਗ ਵੱਧਦੀ ਹੋਈ ਨਜ਼ਰ ਆ ਰਹੀ ਆ। ਮੋਹਾਲੀ ਦੇ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਅੱਜ ਇੱਕ ਮੋਹਾਲੀ ਦੇ ਵਿੱਚ ਅਹਿਮ ਤੇ ਖਾਸ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਅੰਮ੍ਰਿਤਪਾਲ ਮਹਿਰੋ ਯੋਧਾ ਨਹੀਂ ਹੈ, ਕਿਉਂਕਿ ਅੰਮ੍ਰਿਤਪਾਲ ਮਹਿਰੋ ਦੇ ਯੋਧੇ ਹੋਣ ਦੇ ਪੋਸਟਰ ਲੱਗੇ ਤਿੰਨ ਦਿਨਾਂ ਬਾਅਦ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਉਹ ਪੋਸਟਰ, ਉਹ ਬੋਰਡ ਉਤਾਰ ਦਿੱਤੇ, ਪਰ ਅੰਮ੍ਰਿਤਪਾਲ ਨੂੰ ਯੋਧਾ ਕਹਿਣ ਵਾਲਿਆਂ ਦੇ ਉੱਤੇ ਸਮਾਜ ਸੇਵੀ ਸਿਮਰਨਜੀਤ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ ਨੇ, ਕਾਫੀ ਭੜਕਦੇ ਹੋਏ ਨਜ਼ਰ ਆਏ ਨੇ। ਸਿੱਧੇ ਸ਼ਬਦਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਚੇਤਾਵਨੀ ਵੀ ਦੇ ਦਿੱਤੀ। ਇਹ ਉਹੀ ਸਮਾਜ ਸੇਵੀ ਸਿਮਰਨਜੀਤ ਮਾਨ ਹੈ ਜਿਸ ਦੇ ਵੱਲੋਂ ਕਿਹਾ ਸੀ ਮੈਂ ਲਾਰੈਂਸ ਬਿਸ਼ਨੋਈ ਦੇ ਥੱਪੜ ਮਾਰਾਂਗਾ। ਤਾਂ ਹੁਣ ਅੱਜ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਕਾਫੀ ਗੁੱਸਾ ਕੱਢ
ਕਿਉਂ ਆ? ਜੇ ਨਹੀਂ ਤਾਂ ਵਕੀਲ ਖੜਾ ਕਰਦਾ ਆਪਣਾ ਕਿ ਮੇਰਾ ਤਾਂ ਕੋਈ ਕਸੂਰ ਹੀ ਨਹੀਂ, ਉਹਦੀ ਲੋਕੇਸ਼ਨ ਕਢਾਵੇ, ਸਾਰੀ ਲੋਕੇਸ਼ਨ ਪਤਾ ਲੱਗੂਗੀ। ਲੋਕੇਸ਼ਨ ਦੇ ਹਿਸਾਬ ਨਾਲ ਤਾਂ ਸੀਆਈਡੀ ਬੈਠੀ, ਇੰਟੈਲੀਜੈਂਸ ਬੈਠੀ ਆ, ਇੰਟੈਲੀਜੈਂਸ ਤੋਂ ਆਈ ਵੀ ਬੈਠੀ, ਕਿੱਡੀਆਂ ਇੰਡੀਆ ਸਾਡੇ ਕਿੱਡੇ ਕਿੱਡੇ ਇੰਟੈਲੀਜੈਂਸ ਬੈਠੀ।
ਸਿਮਰਨ, ਤੁਸੀਂ ਕਹਿੰਦੇ ਹੋ ਕਿ ਬਾਰ-ਬਾਰ ਤੁਸੀਂ ਕਿਹਾ ਕਿ ਉਹ ਬਾਹਰ ਭੱਜ ਗਿਆ, ਕੀ ਇਹ ਪੁਸ਼ਟੀ ਤੁਸੀਂ ਕਰਦੇ ਹੋ ਕਿ ਉਹ ਬਾਹਰ ਭੱਜ ਗਿਆ?
ਬਾਈ ਜੀ ਦੇਖੋ,
ਜਦੋਂ ਪੁਲਿਸ ਨੇ ਤੁਸੀਂ ਆਪ ਹੀ ਆਪ ਹੀ ਕਿਹਾ ਕਿ ਉਹਨਾਂ ਨੇ ਰਿਮਾਂਡ ਲਿਆ ਲਿੱਤਾ ਸੀਗਾ, ਰਿਮਾਂਡ ਤੇ ਵੀ ਲਿਆ ਸੀਗਾ, ਤੇ ਕੀ ਲੱਗਦਾ ਕਿ ਪੰਜਾਬ ਪੁਲਿਸ ਇੰਨੀ ਅਹ, ਮਤਲਬ ਹਲਕੀ ਹੈ ਕਿ ਵੀ ਉਹ ਬਾਹਰ ਭੱਜ ਗਿਆ?
ਦੇਖੋ, ਇਹ 'ਚ ਪੰਜਾਬ ਪੁਲਿਸ ਦਾ ਕੋਈ ਦੋਸ਼ ਨਹੀਂ। ਪੰਜਾਬ ਪੁਲਿਸ ਨੂੰ ਸੁਪਨਾ ਨਹੀਂ ਆਉਂਦਾ ਕਿ ਉਹ ਦੱਸ ਕੇ ਭੱਜੂਗਾ। ਜਦੋਂ ਬੰਦੇ ਨੇ ਮਾਰਤਾ ਜਾਂ ਕੋਈ ਵੀ ਹੋਵੇ, ਸੁਪਨਾ ਨਹੀਂ ਆਉਂਦਾ ਪੰਜਾਬ ਪੁਲਿਸ ਨੂੰ ਕਿ ਇਹਨੇ ਬੰਦਾ ਮਾਰਤਾ, ਹੁਣ ਉਹ ਨਾਲ ਦੀ ਨਾਲ ਪੁਲਿਸ ਆ ਜੂਗੀ। ਪੁਲਿਸ ਨੂੰ ਹੋਰ ਵੀ ਬਹੁਤ ਸਾਰੇ ਕੰਮ ਨੇ, ਜਾਂ ਇੰਟੈਲੀਜੈਂਸ ਨੂੰ ਇੱਕੋ ਕੰਮ ਨਹੀਂ ਹੈ, ਕੋਈ ਇਹ ਵੀਆਈਪੀ ਨਹੀਂ ਹੈ ਕਿ ਇਹਨੂੰ ਵੀ ਟਰੇਸ ਕਰੂਗੀ। ਹੋਰ ਸਾਡੇ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ, ਮਸਲੇ ਨੇ। ਪਰ ਇਹਨੂੰ ਮੈਂ ਨਹੀਂ ਕਹਿੰਦਾ ਕਿ ਜੇ ਅਸਲ ਦਾ ਹੁੰਦਾ ਨਾ ਇਹ ਤਾਂ ਅੱਜ ਉਰੇ ਬੈਠਾ ਹੁੰਦਾ, ਸਰੈਂਡਰ ਕੀਤਾ ਹੁੰਦਾ ਜਿਹਨੇ ਆਪਣੇ ਆਪ ਨੂੰ।
ਨਹੀਂ, ਜਦੋਂ ਅਹ, ਗੱਲ ਕਰਦੇ ਹਾਂ ਕਿ ਰਿਮਾਂਡ ਤੇ ਲਿੱਤਾ ਤਾਂ ਫਿਰ ਰਿਮਾਂਡ ਤੇ ਲਿੱਤਾ ਤੇ ਉਹਨਾਂ ਨੇ ਆਪਣੀ ਪਾਬੰਦੀਆਂ ਤਾਂ ਪੂਰੀ ਕੀਤੀ ਹੋਣੀ ਹੈ, ਫਿਰ ਤਾਂ ਬਾਹਰ ਜਾ ਹੀ ਨਹੀਂ ਸਕਦਾ ਸੀ।
ਦੇਖੋ, ਰਿਮਾਂਡ ਤੇ ਤਾਂ ਲੱਤਾ ਇਹਨੂੰ, ਇਹਨੂੰ ਕਦੋਂ ਰਿਮਾਂਡ ਤੇ ਲੱਤਾ? ਇਹਨੂੰ ਤਾਂ ਰਿਮਾਂਡ
ਨਹੀਂ, ਉਹਦੇ ਉਹਦੇ ਤੇ ਉਹਦੇ ਤੇ ਪਹਿਲਾਂ ਵੀ ਉਹਦੇ ਤੇ ਪਹਿਲਾਂ ਵੀ ਪਰਚੇ ਸੀਗੇ, ਏਅਰਪੋਰਟ ਨੂੰ ਸੂਚਿਤ ਕੀਤਾ ਹੋਊਗਾ ਪਹਿਲਾਂ ਵੀ ਭੱਜੇ ਨਾ।
ਤੁਸੀਂ ਉਹ ਕਹੇ ਜੀ, ਤੁਸੀਂ ਉਹ ਬੋਲਿਆ।
ਬਾਈ ਦੇਖੋ, ਤੁਸੀਂ ਕਿੱਡਾ ਵੀ ਕੰਮ ਕਰ ਲਓ, ਏਅਰਪੋਰਟ ਤੇ ਕਿਹਦੀ ਸੈਟਿੰਗ ਨਹੀਂ ਹੁੰਦੀ? ਬੰਦੇ ਕੌਣ ਦੋ ਅਮਰੀਕਾ 'ਚ ਨਹੀਂ ਜਾਂਦੇ? ਕਿਤੇ ਵੀ ਉਹ ਸਾਰੇ ਚਲੇ ਜਾਂਦੇ ਨੇ ਬਾਈ, ਸਭ ਨੂੰ ਪਤਾ ਹੀ ਦੋ ਨੰਬਰ 'ਚ ਨਹੀਂ ਜਾ ਸਕਦੇ, ਸੈਟਿੰਗ ਇਹਦੀ ਉਹ ਨਿਕਲ ਜਾਂਦਾ ਬੰਦਾ। ਕੌਣ ਨਹੀਂ ਜਾਂਦਾ ਅਮਰੀਕਾ? ਜਿਹਦੇ ਕੋਲ ਵੀਜ਼ਾ ਨਹੀਂ ਹੁੰਦਾ ਉਹ ਵੀ ਅਮਰੀਕਾ ਚਲੇ ਜਾਂਦਾ, ਪੰਜਾਹ ਲੱਖ ਰੁਪਏ ਜਿਹਦੇ ਪੈਸਾ ਸਭ ਚਲੇ ਜਾਂਦੇ ਬਾਈ।
ਤੁਹਾਨੂੰ ਲੱਗਦਾ ਕਿ ਇਹਦੇ ਨਾਲ ਇਸ ਚੀਜ਼ ਨੂੰ ਹੋਰ ਅੱਗੇ ਪ੍ਰਮੋਸ਼ਨ ਮਿਲੇਗੀ, ਹੋਰ ਵੀ ਅੱਗੇ ਉੱਠ ਕੇ ਬੰਦੇ ਕਰ ਸਕਦੇ ਇਹਦੇ ਨਾਲ?
ਕਿੱਦਾਂ ਦੀ ਪ੍ਰਮੋਸ਼ਨ ਕਰਨ ਸਮਝ ਜੀ?
ਆਹੀ ਜਿਹੜਾ ਕੰਮ ਹੁਣ ਹੋਇਆ ਕਿ ਕੱਲ ਨੂੰ ਕੋਈ ਹੋਰ ਉੱਠ ਕੇ ਕਹਿ ਦੇਗਾ ਵੀ ਅਸੀਂ ਵੀ ਮਾਰਾਂਗੇ, ਅਸੀਂ ਵੀ ਕਰਾਂਗੇ ਇਸ ਚੀਜ਼।
ਬਾਈ ਦੇਖੋ, ਇਹ ਤਰੀਕਾ ਗਲਤ ਹੈ ਬਾਈ। ਪੁਲਿਸ ਨੂੰ ਕੰਪਲੇਂਟ ਦਿਓ, ਸਾਈਬਰ ਸੈੱਲ ਨੂੰ ਕੰਪਲੇਂਟ ਦਿਓ, ਪੇਜ ਬੰਦ ਕਰਾਇਆ ਜਾਵੇ। ਸਭ ਤੋਂ ਪਹਿਲਾਂ ਪੇਜ ਬੰਦ, ਉਹਦੇ ਘਰਦਿਆਂ ਨੂੰ ਜਾ ਕੇ ਦੱਸਿਆ ਜਾਵੇ ਤੁਹਾਡਾ ਆ ਬੱਚਾ ਕੰਮ ਕਰਦਾ ਪਿਆ। ਸਾਈਬਰ ਨੂੰ ਦੱਸੋ ਬਾਈ, ਕਿਉਂ ਨਹੀਂ ਪੁਲਿਸ ਹੱਲ ਕਰਦੀ? ਮੇਰੇ ਕਿੰਨੇ ਮਸਲੇ ਪੁਲਿਸ ਨੇ ਹੱਲ ਕੀਤੇ ਬਾਈ।
ਵੀਡੀਓ ਕਾਲ ਦੇ ਵਿੱਚ ਕਹਿ ਰਹੇ ਹਾਂ ਕਿ ਇਸ ਦਾ ਪਹਿਲਾਂ ਉਹਨੂੰ ਕਾਫੀ ਦੋ ਦੋ ਸਾਲ ਤੋਂ ਸਮਝਾਉਂਦੇ ਰਹੇ ਹਾਂ, ਉਹਦੇ ਨਾਲ ਮੀਟਿੰਗਾਂ ਵੀ ਹੋਈਆਂ ਨੇ, ਉਹਨੂੰ ਕਿਹਾ ਵੀ ਬੰਦ ਕਰਦੇ ਨਹੀਂ, ਕਹਿੰਦੇ ਜਦੋਂ ਹੋਇਆ ਤਾਂ ਫਿਰ ਸਾਨੂੰ ਇਸ ਤਰ੍ਹਾਂ ਦਾ ਕਦਮ ਚੁੱਕਣਾ ਪਿਆ। ਉਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਕਈ ਅਹ, ਜਿਹੜੀਆਂ ਮਤਲਬ ਧਮਕੀਆਂ ਦਿੱਤੀਆਂ ਨੇ, ਡਰਦੇ ਮਾਰੇ ਜਿਹੜੇ ਚਲਾਉਂਦੇ ਸੀ ਇਸ ਤਰ੍ਹਾਂ ਦੇ ਜਿਹੜੇ ਲੱਚਰਤਾਪੁਣਾ ਕਰਦੇ ਸੀ, ਉਹਨੇ ਪੇਜ ਵੀ ਬੰਦ ਕਰ ਦਿੱਤੇ। ਮਤਲਬ ਕਿਤੇ ਨਾ ਕਿਤੇ ਡਰ ਤਾਂ ਉਹਨਾਂ ਦੇ ਵਿੱਚ ਬੈਠਿਆ ਨਾ ਇਸ ਚੀਜ਼ ਦੇ ਲਈ।
ਦੇਖੋ, ਜਿਹੜਾ ਕਰੂਗਾ ਉਹ ਭਰੂਗਾ ਜੀ।
ਠੀਕ ਹੈ, ਜਿਹੜਾ ਕਰੂਗਾ ਭਰੂਗਾ, ਜਿਹੜਾ ਗਲਤ ਕੰਮ ਕਰੂਗਾ ਭਰੂਗਾ। ਜੇ ਮੈਂ ਗਲਤ ਕੰਮ ਕਰੂੰਗਾ ਤਾਂ ਮੈਂ ਵੀ ਭਰਾਂਗਾ ਨਾ ਕਿਤੇ ਨਾ ਕਿਤੇ, ਮੈਂ ਗਲਤ ਕੰਮ ਕਰਾਂਗਾ ਤਾਂ ਭਰਾਂਗਾ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਲੱਚਰਤਾ ਇਹ ਫੈਲਾਉਂਦੇ ਆ, ਆਪਣਾ ਉਹ ਚ ਰਵੇ, ਆਪਣੀ ਲਿਮਟ ਚ ਰਵੇ, ਕਿ ਇਹ ਨਹੀਂ ਕਿ ਤੁਸੀਂ ਵੀ ਵੀਡੀਓ ਪਾਈ ਜਾਓ। ਠੀਕ ਹੈ, ਮੰਨਦੇ ਆ ਕਿ ਉਹਨਾਂ ਨੇ ਵੀਡੀਓ ਪਾਈ, ਪਰ ਤਰੀਕਾ ਗਲਤ ਹੈ ਉਹਨਾਂ ਦਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਸਹੀ ਹੈ ਜਾਂ ਉਹ ਗਲਤ ਹੈ, ਪਰ ਤਰੀਕਾ ਇਹਨਾਂ ਦਾ ਵੀ ਗਲਤ ਸੀ ਵੀਡੀਓ ਪਾਉਣ ਦਾ। ਤੁਸੀਂ ਵੀਡੀਓ ਬਣਾਓ ਸਾਰੇ, ਅਸੀਂ ਵੀ ਵੀਡੀਓ ਪਾਉਂਦੇ ਹਾਂ, ਕੱਪੜਿਆਂ 'ਚ ਪਾਉਂਦੇ ਹਾਂ, ਕੋਈ ਗੱਲ ਨਹੀਂ ਚੱਲਦੀ, ਪਰ ਕਿਸੇ ਨੂੰ ਜਾਨ ਤੇ ਮਾਰ ਦੇਣਾ ਉਹ ਤਰੀਕਾ ਗਲਤ ਹੈ, ਉਹ ਨਹੀਂ ਚਾਹੀਦਾ।
ਅੱਜ ਮੇਨ ਕਾਰਨ ਕੀ ਹੈ ਤੁਹਾਡਾ, ਕੀ ਪੁਆਇੰਟ ਕੀ ਹੈ ਕਿ ਉਹਨੂੰ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ, ਸਰਕਾਰ ਨੂੰ ਕਹਿਣਾ ਚਾਹੁੰਦੇ ਹੋ ਜਾਂ ਅੰਮ੍ਰਿਤਪਾਲ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ, ਕਿਹਨੂੰ ਕੀ ਕਹਿਣਾ ਚਾਹੁੰਦੇ ਹੋ ਸਮਝ? ਕਿਉਂਕਿ ਜਿੰਨੀਆਂ ਤੁਸੀਂ ਗੱਲਾਂ ਕੀਤੀਆਂ ਇਹ ਹਰ ਇੱਕ ਬੰਦਾ ਜਾਣੂ ਹੈ ਇਹਨਾਂ ਚੀਜ਼ਾਂ ਨੂੰ, ਕੌਣ ਗਲਤ ਆ, ਕਿੰਨਾ ਗਲਤ ਆ, ਕਿੱਥੇ ਗਲਤ ਆ। ਇਹ ਸਾਰੀਆਂ ਚੀਜ਼ਾਂ ਤਾਂ ਚੱਲ ਰਹੀਆਂ, ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਘਰ ਘਰ ਚੱਲ ਰਹੀਆਂ, ਲੱਚਰਤਾ ਨੂੰ ਲੈ ਕੇ ਹਰ ਇੱਕ ਬੰਦਾ ਸਵਾਲ ਉਠਾ ਰਿਹਾ। ਤੁਹਾਡਾ ਅੱਜ ਮਕਸਦ ਕੀ ਹੈ ਪ੍ਰੈਸ ਕਾਨਫਰੰਸ?
ਸਭ ਤੋਂ ਪਹਿਲਾਂ ਜੀ ਜਿਹੜਾ ਇਹਨੇ ਉਹਨੂੰ ਕੁੜੀ ਨੂੰ ਮਾਰਿਆ, ਠੀਕ ਹੈ, ਮਾਰਨਾ ਨਹੀਂ ਚਾਹੀਦਾ ਸਭ ਤੋਂ ਪਹਿਲਾਂ ਜਿਹੜਾ, ਠੀਕ ਹੈ ਵੀ ਨਹੀਂ ਮਾਰਨਾ, ਤਰੀਕਾ ਗਲਤ ਸੀ।
ਉਹ ਸਾਰੇ ਕਹਿ ਰਹੇ ਆ,
ਪੂਰਾ ਪੰਜਾਬ ਕਹਿ ਰਿਹਾ, ਪੂਰਾ ਪੰਜਾਬ ਨਹੀਂ ਪੂਰਾ ਬੰਬੇ ਤੱਕ ਗੱਲਾਂ ਹੋ ਰਹੀਆਂ ਨੇ, ਠੀਕ
ਸਾਰੇ ਸਾਰੇ ਕਹਿ ਰਹੇ ਆ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਹਦਾ ਅਹ, ਤੁਸੀਂ ਕੀ ਮੰਗ ਰੱਖਦੇ ਹੋ, ਕਿਹਦੇ ਅੱਗੇ ਮੰਗ ਰੱਖਦੇ ਹੋ?
ਹੈ। ਦੇਖੋ, ਮੇਰੀ ਮੰਗ ਤਾਂ ਇਹੀ ਹੈ, ਇਹਨੂੰ ਪੁਲਿਸ ਇਹਨੂੰ ਅਰੈਸਟ ਕਰੇ, ਸਭ ਤੋਂ ਪਹਿਲਾਂ ਤਾਂ ਅਰੈਸਟ ਕੀਤਾ ਜਾਵੇ। ਇਹਨੇ ਹੋਰ ਪਤਾ ਨਹੀਂ ਕੀ ਕੀਤਾ ਹੋਊਗਾ, ਕਿਸੇ ਨੂੰ ਧਮਕੀਆਂ ਦਿੱਤੀਆਂ, ਉਹ ਤੇ ਵੀ ਛਾਣਬੀਣ ਹੋਣੀ ਜ਼ਰੂਰੀ ਚਾਹੀਦੀ ਇਹਦੀ ਵੀ। ਪੁਲਿਸ ਕੋਈ ਨਾ ਅੱਜ ਨਹੀਂ ਤਾਂ ਕੱਲ੍ਹ ਨਹੀਂ, ਕੱਲ੍ਹ ਨਹੀਂ ਤਾਂ ਪਰਸੋਂ ਫੜਿਆ ਜਾਊਗਾ, ਜਾਂ ਇਹਨੂੰ ਆਪਣੇ ਆਪ ਸਰੈਂਡਰ ਕਰਨਾ ਪਊਗਾ। ਜੇ ਬਾਹਰ ਭੱਜ ਗਿਆ ਤਾਂ ਐਲ ਓ ਸੀ ਜਾਰੀ ਹੋਊਗੀ, ਕਿਤੇ ਨਾ ਕਿਤੇ ਏਅਰਪੋਰਟ ਤੇ ਚੱਕਿਆ ਜਾਊਗਾ।
ਤੁਹਾਡਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ?
ਕਿਹਦੇ ਨਾਲ ਜੀ?
ਅੰਮ੍ਰਿਤਪਾਲ ਨਾਲ।
ਨਹੀਂ, ਮੇਰਾ ਕਾਹਦਾ ਰਿਲੇਸ਼ਨ ਹੈ ਜੀ ਉਹਦੇ ਨਾਲ? ਮੇਰਾ ਕੋਈ ਰਿਸ਼ਤੇਦਾਰ ਥੋੜ੍ਹੀ, ਮੇਰਾ ਕੋਈ ਦੋਸਤ ਥੋੜ੍ਹੀ ਹੈ। ਮੈਂ ਤਾਂ ਕਦੇ ਨਹੀਂ ਜਾਣਦਾ ਉਹਨੂੰ, ਨਾ ਕਦੇ ਮਿਲਿਆ। ਕਾਹਤੋਂ ਮਿਲੀ ਇੱਦਾਂ ਦੇ ਬੰਦੇ ਜਿਹੜਾ ਕੁੜੀਆਂ ਨੂੰ ਧਮਕੀਆਂ ਦਾ ਥ੍ਰੈਟ ਦੇ ਰਹੇ ਯਾਰ ਬਈ।
ਤੇ ਹੁਣ ਇਸ ਚੀਜ਼ ਨੂੰ ਲੈ ਕੇ ਤੁਸੀਂ ਆਪਣੀ ਮੰਗ ਕਿਤੇ ਰੱਖੋਗੇ, ਕੋਈ ਕਾ- ਕਾਰਵਾਈ ਚਾਹੁੰਦੇ ਹੋ, ਕੀ ਚਾਹੁੰਦੇ ਹੋ, ਕੋਈ ਰਿਟਨ ਦੇ ਵਿੱਚ ਕਿਸੇ ਨੂੰ ਦੇਣਾ ਚਾਹੁੰਦੇ ਹੋ, ਕਿਸੇ ਡੀਸੀ ਆਫਿਸ ਜਾਣਾ, ਕੋਈ ਐਸਐਸਪੀ ਨੂੰ ਮਿਲੋਗੇ, ਕੀ ਕਰੋਗੇ?
ਇਹਨੂੰ ਲੈ ਕੇ ਕੋਈ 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 ਸੰਘਰਸ਼ ਕਰਨਗੇ ਉਹ?
ਅਗਲਾ ਐਕਸ਼ਨ ਕੀ ਆ ਤੁਹਾਡਾ, ਮਕਸਦ ਤਾਂ ਪਤਾ ਲੱਗੇ।
ਬਾਈ ਜੀ ਅਸੀਂ ਦੇਖੋ ਦੋ ਚੀਜ਼ਾਂ ਨੇ, ਅਸੀਂ ਬਠਿੰਡਾ ਐਸਐਸਪੀ ਨੂੰ ਕੁੜੀ ਦੇ ਘਰਦਿਆਂ ਲੈ ਕੇ ਪਹੁੰਚਾਂਗੇ ਨੈਕਸਟ ਪ੍ਰੈਸ ਕਾਨਫਰੰਸ ਤੇ, ਉਹਦੀ ਕੁੜੀ ਦੇ ਮੇਰੇ ਨਾਲ ਘਰ ਦੇ ਬੈਠਣਗੇ, ਜਾਂ ਮੈਂ ਬਠਿੰਡੇ ਕਰਾਂ, ਸੌਰੀ ਬਠਿੰਡੇ ਕਰਾਂ ਐਸਐਸਪੀ ਨਾਲ ਜਦੋਂ ਮਿਲਾਂਗੇ ਉੱਥੇ ਪ੍ਰੈਸ ਕਾਨਫਰੰਸ ਕਰਾਂ, ਜਾਂ ਮੈਂ ਕਰਾਂ ਚੰਡੀਗੜ੍ਹ ਉਹਨਾਂ ਨੂੰ ਬੁਲਾ ਕੇ।
ਕੁੜੀ ਦੇ ਘਰ ਦੇ ਨਾਲ ਗੱਲਬਾਤ ਹੋਈ ਤੁਹਾਡੀ?
ਮੇਰੀ ਗੱਲਬਾਤ ਹੋਈ ਹੈ, ਉਹ ਮੇਰੇ ਨਾਲ ਆਉਣਗੇ ਤੇ ਗੱਲਬਾਤ ਕਰਕੇ ਫਿਰ ਆਪ ਮੀਡੀਆ ਸਾਹਮਣੇ ਲੈ ਕੇ ਆਵਾਂ, ਐਸਐਸਪੀ ਨੂੰ ਮਿਲਾਂਗੇ।
ਕੀ ਕਹਿ ਰਹੇ? ਕੋਈ ਰਿਲੇਸ਼ਨ ਹੈ ਤੁਹਾਡਾ ਕੁੜੀ ਦੇ ਘਰ ਦੇ ਨਾਲ?
ਨਹੀਂ ਨਹੀਂ, ਮੇਰਾ ਕੋਈ ਰਿਲੇਸ਼ਨ ਨਹੀਂ, ਪਤਾ ਹੈ ਮੈਂ ਸਮਾਜ ਸੇਵੀ ਹਾਂ ਬਾਈ, ਮੈਨੂੰ ਕੋਈ ਵੀ ਬੁਲਾ ਲੇ ਮੈਂ ਤਾਂ ਸਮਾਜ ਸੇਵੀ ਜਾਵਾਂਗਾ ਬਾਈ ਕਿਤੇ ਵੀ ਜਾਵੇ।
ਸਰ, ਆਪਣਾ ਪੂਰਾ ਇੰਟਰੋ- ਆਪਣਾ ਨਾਂ ਤੇ ਇੰਟਰੋਡਕਸ਼ਨ ਪੂਰਾ ਦੇ ਦਿਓ।
ਬਾਈ ਜੀ ਮੇਰਾ ਨਾਮ ਸਿਮਰਨਜੀਤ ਸਿੰਘ ਮਾਨ ਹੈ ਜੀ, ਸਮਾਜ ਸੇਵੀ ਮੋਹਾਲੀ ਤੋਂ ਜੀ, ਨਾਲ ਮੇਰੇ ਕੁਲਦੀਪ ਸਿੰਘ ਹੈ ਜੀ ਫਰੀਦਕੋਟ ਤੋਂ ਜੀ। ਅਸੀਂ ਇਕੱਠੇ ਕੰਮ ਕਰਦੇ ਸੋਸ਼ਲ ਵਰਕ ਦਾ, ਕੋਈ ਵੀ ਹੈਲਪ ਹੋਵੇ ਤਾਂ ਆਪਾਂ ਨਾਲ ਕਿਤੇ ਵੀ ਚਲੇ ਜਾਂਦੇ ਹਾਂ।
ਪਰਿਵਾਰ ਨਾਲ ਗੱਲ ਹੋ ਗਈ ਹੈ ਕਿ ਉਹ ਐਸਐਸਪੀ ਸਾਹਿਬ ਨੂੰ ਮਿਲਣਾ ਚਾਹੁੰਦੇ ਨੇ?
ਮਿਲਣਗੇ ਜੀ, ਕਿਉਂ ਨਹੀਂ ਮਿਲਣਗੇ ਬਾਈ ਜੀ, ਗੱਲ ਹੋਈ, ਮਿਲਣਗੇ ਜੀ।
ਤੁਹਾਡੀ ਗੱਲ ਹੋਈ ਹੈ ਪਰਿਵਾਰ ਨਾਲ, ਐਸਐਸਪੀ ਸਾਹਿਬ ਨਾਲ ਹੋ ਗਈ?
ਨਹੀਂ, ਐਸ ਐਸ ਸਾਹਿਬ ਨਾਲ ਘਰਦਿਆਂ ਨਾਲ ਹੋਈ, ਕੱਲ੍ਹ ਜਾਂ ਪਰਸੋਂ ਤੱਕ, ਕੱਲ੍ਹ ਜਾਂ ਪਰਸੋਂ ਤੱਕ ਆਪਾਂ ਐਸ ਐਸ ਬਠਿੰਡਾ ਨੂੰ ਮਿਲਾਂਗੇ ਜੀ।
ਪਲਾਨ ਕਰ ਰਹੇ ਹੋ, ਪਲਾਨ ਕਰ ਰਹੇ ਹੋ।
ਜੀ ਬਸ ਹਾਂਜੀ, ਜੇ ਨਾ ਪ੍ਰਦਰਸ਼ਨ ਕਰਾਂਗੇ ਬਿਲਕੁਲ ਕਰਾਂਗੇ ਜੀ, ਹੱਕ ਹੈ ਸਾਡਾ ਜੀ।
ਪ੍ਰਦਰਸ਼ਨ ਵੀ ਕਰੋਗੇ?
ਕਿਸੇ ਨਾਲ ਧੱਕਾ ਹੋਊਗਾ ਤਾਂ ਆਪਾਂ ਨਾਲ ਨਹੀਂ ਖੜਾਂਗੇ, ਕਿਸੇ ਗਰੀਬ ਪਰਿਵਾਰ ਨਾਲ ਖੜ੍ਹੇ। ਯਾਰ ਪੰਜ ਘਰ ਚਲਾਉਂਦੀ ਸੀ ਕਿੱਡੀ ਕੁ। ਦੇਖੋ ਜੀ, ਇਹ ਸਿੱਖੀ ਦਾ ਨਾਂ ਦੋ ਚਾਰ ਬੰਦੇ ਹੁੰਦੇ ਨੇ ਜਾਂ ਸਿੱਖੀ ਦੇ ਨਾਂ ਨੂੰ ਬਦਨਾਮ ਕਰਦੇ ਨੇ ਕਿ ਇਹਨਾਂ ਦਾ ਨਾਂ ਉੱਪਰ ਨਾ ਹੋ ਜੇ। ਸ਼ਰਾਰਤੀ ਅਨਸਰ ਨੇ ਦੋ ਚਾਰ, ਪੂਰਿਆਂ ਨੂੰ ਨਹੀਂ ਕਹਿ ਸਕਦੇ ਜਿਹੜੇ ਕਿਰਪਾਨਾਂ ਲੈ ਕੇ ਵੱਢ ਤਾ, ਆਹ ਕਰਤਾ। ਫਤਿਹਗੜ੍ਹ ਸਾਹਿਬ ਪਰਸੋਂ ਦੀ ਗੱਲ ਕਰੀ, ਹੱਥ ਵੱਢਤਾ ਸੀ, ਸੁਣਿਆ ਹੋਣਾ ਤੁਸੀਂ ਮੀਡੀਆ 'ਤੇ, ਉਹ ਵੀ ਤਰੀਕਾ ਗਲਤ ਹੈ। ਕਿਆ ਮਤਲਬ ਹੱਥ ਵੱਢ ਦੋ ਬੰਦੇ ਨੂੰ ਜਾਨ ਤੋਂ ਮੈਂ ਤਰੀਕਾ ਗਲਤ ਹੈ ਜੀ। ਇਹ ਬਾਣੇ ਨੂੰ ਗੁਰੂ ਸਾਹਿਬਾਨ ਦੇ ਬਾਣੇ ਪਾਏ ਜਿਹੜੇ, ਉਹਨਾਂ ਨੂੰ ਬਦਨਾਮ ਕਰਦੇ ਨੇ।
ਠੀਕ ਹੈ ਜੀ, ਇਹ ਦੋ ਦੋ ਲਾਈਨਾਂ ਆਏ ਬੋਲਣ ਜੀ ਭਾਈ ਸਾਹਿਬ ਬੋਲਣ।
ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਆ। ਸਭ ਤੋਂ ਪਹਿਲਾਂ ਅੱਜ ਅ, ਜਿਸ ਮੁੱਦੇ ਤੇ ਮੀਡੀਆ ਇਕੱਠਾ ਆ, ਮੇਨ ਗੱਲ ਆ ਵੀ ਸਾਡਾ ਜਿਹੜਾ ਪੰਜਾਬ ਆ, ਗੁਰੂਆਂ ਪੀਰਾਂ ਦੀ ਧਰਤੀ ਸੀਗੀ, ਔਰ ਜੋ ਅੰਮ੍ਰਿਤਪਾਲ ਮਹਿਰੋਂ ਨੇ ਜੋ ਇਹ ਕੰਮ ਕੀਤਾ, ਬਹੁਤ ਗਲਤ ਕੀਤਾ। ਸਿੱਖੀ ਬਾਣੇ ਨੂੰ ਬਦਨਾਮ ਕਰਨ ਲਈ ਇਹ ਕੰਮ ਹੋਇਆ। ਸਾਡੇ ਪੰਜਾਬ ਨੂੰ ਜਿਹੜੀਆਂ ਦੇਸ਼ ਵਿਰੋਧੀ ਗਤੀਵਿਧੀਆਂ ਜਿਹੜੇ ਇਹ ਕਰ ਰਹੇ ਨੇ, ਸਾਡੇ ਪੰਜਾਬ ਨੂੰ ਬਦਨਾਮ ਕਰਨ ਦਾ ਕੰਮ ਕਰ ਰਹੇ ਨੇ, ਉਹ ਉਹਨਾਂ ਦਾ ਸਾਥ ਦੇ ਰਹੇ ਆ। ਇਹ ਜੋ ਕੰਮ ਹੋਇਆ, ਇਹਦੇ ਪਿੱਛੇ ਬਹੁਤ ਵੱਡੀ ਸਿਆਸਤ ਆ। ਸਾਡੇ ਪੰਜਾਬ ਨੂੰ ਬਦਨਾਮ ਕਰ ਰਹੇ ਆ ਔਰ ਹਮੇਸ਼ਾ ਟਾਰਗੇਟ ਗਰੀਬ ਬੰਦਾ ਹੀ ਕੀਤਾ ਜਾਂਦਾ। ਅਗਰ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀ ਬੰਦਾ ਅਗਰ ਗਲਤ ਕੰਮ ਕਰਦਾ ਤਾਂ ਦੇਸ਼ ਸੰਵਿਧਾਨ ਨਾਲ ਚੱਲਦਾ। ਦੇਸ਼ ਸੰਵਿਧਾਨ ਦੇ ਮੁਤਾਬਕ, ਬੀਐਨਐਸ ਦੇ ਮੁਤਾਬਕ ਜਿਹਨੇ ਜੋ ਕੰਮ ਕੀਤਾ ਉਹ ਸਾਈਬਰ ਕ੍ਰਾਈਮ ਔਰ ਉਹਨੂੰ ਉਹ ਸਜ਼ਾ ਦੇ ਸਕਦਾ, ਉਹ ਕੰਪਲੀਟਡ ਬਣ ਸਕਦਾ ਸੀ, ਨਾ ਕਿ ਉਹ ਇਸ ਨੂੰ ਜਾਨ ਤੋਂ ਮਾਰਦਾ। ਇਹ ਉਹਨੇ ਗਲਤ ਕੀਤਾ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਮੈਂ ਪੰਜਾਬ ਪੁਲਿਸ ਤੋਂ, ਡੀਜੀਪੀ ਪੰਜਾਬ ਤੋਂ ਇਸ ਗੱਲ ਦੀ ਮੰਗ ਕਰਦਾ ਵੀ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕਰਤੇ ਕੀਤਾ ਜਾਵੇ, ਤਾਂ ਜੋ ਕਿ ਅੱਗੇ ਤੋਂ ਨੈਕਸਟ ਪੰਜਾਬ ਦਾ ਮਾਹੌਲ ਸਹੀ ਰੱਖਿਆ ਜਾਵੇ ਔਰ ਸਾਡੇ ਜਿਹੜੇ ਇਹ ਸਾਰੇ ਧਰਮਾਂ ਦੇ ਖਿਲਾਫ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ, ਉਹਦਾ ਤੇ ਨਕੇਲ ਪਾਈ ਪਾਈ ਜਾ ਸਕੇ। ਇੰਨਾ ਹੀ ਮੈਂ ਆਪ ਜੀ ਨੂੰ, ਮੀਡੀਆ ਨੂੰ ਇਹਦਾ ਇਹਦੇ ਬਾਰੇ ਚ- ਕਹਿਣਾ ਚਾਹਾਂਗਾ।
ਸਿਆਸਤ ਕੌਣ ਕਰ ਰਿਹਾ ਜੀ?
ਇਹਦੇ ਪਿੱਛੇ ਦੇਖੋ ਇੰਟੈਲੀਜੈਂਸੀ ਇਹਦੇ ਪਿੱਛੇ ਪੂਰਾ ਇਹਦੇ ਦੱਸ ਸਕਦੀ ਹੈ। ਦੇਸ਼ ਵਿਰੋਧੀ ਗਤੀਵਿਧੀ ਆ। ਪੰਜਾਬ ਹੀ ਕਿਉਂ ਟਾਰਗੇਟ ਹੁੰਦਾ? ਪੰਜਾਬ ਦੇ ਵਿੱਚ ਹੀ ਕਿਉਂ ਇਹ ਚੀਜ਼ਾਂ ਆ ਰਹੀਆਂ? ਇਹਦੇ ਪਿੱਛੇ ਕਿਤੇ ਨਾ ਕਿਤੇ ਕੋਈ ਨਾ ਚੀਜ਼ ਜੁੜੀ ਹੋਈ ਆ। ਇਹ ਇਹਦੇ ਪਿੱਛੇ ਸਾਨੂੰ ਸੀਆਈਡੀ, ਸਾਡੀ ਇੰਟੈਲੀਜੈਂਸ, ਉਹ ਇਹਦੇ ਤੇ ਧਿਆਨ ਦੇਣ ਵੀ ਇਹਦੇ ਪਿੱਛੇ ਕੌਣ ਆ। ਮੈਂ ਚਾਹੂੰਗਾ ਵੀ ਇਹਦੇ ਤੇ ਕੁੱਲ ਮਿਲਾ ਕੇ ਇਹਦੇ ਤੇ ਪੂਰਾ ਇਨਸਾਫ ਉਸ ਪਰਿਵਾਰ ਨੂੰ ਦਵਾਇਆ ਜਾਵੇ।
ਜਿਹੜੀ ਸਿਆਸਤ ਕਰ ਰਹੀ, ਸਿਆਸਤ ਕੌਣ ਕਰ ਰਿਹਾ?
ਨਹੀਂ, ਸੀਆਈਡੀ ਸਿਆਸਤ ਨਹੀਂ ਕਰ ਰਹੀ।
ਸਿਆਸਤ ਕੌਣ ਕਰ ਰਿਹਾ ਫਿਰ?
ਅੰਮ੍ਰਿਤਪਾਲ ਮਹਿਰੋਂ ਜੋ ਆਪਦੇ ਆਪ ਨੂੰ ਪਹਿਲਾਂ ਦੇਸ਼ ਦਾ ਇਹਦਾ ਰਾਖਾ ਪੰਜਾਬ ਦਾ ਕਹਿ ਰਿਹਾ ਸੀ, ਉਹਨੇ ਇੱਕ ਕੁੜੀ ਨਾਲ ਗਲਤ ਕੰਮ ਕਰਕੇ ਔਰ ਉਹਦਾ ਕਤਲ ਕਰਕੇ ਫਿਰ ਇੱਥੋਂ ਭੱਜਣ ਦਾ, ਉਹ ਭੱਜਦਾ, ਉਹ ਨਾ ਭੱਜਦਾ।
ਪਰ ਪੋਸਟਮਾਰਟਮ ਰਿਪੋਰਟ 'ਚ ਤਾਂ ਆਇਆ ਨਹੀਂ ਕੁਝ ਹੋਇਆ ਉਹਨਾਂ ਨਾਲ।
ਸਰ, ਇਹ ਸਾਰਾ ਮੀਡੀਆ ਤੇ ਸਾਰਾ ਕੁਝ ਆ ਰਿਹਾ, ਮੀਡੀਆ ਹੀ ਦਿਖਾ ਰਿਹਾ।
ਨਹੀਂ ਨਹੀਂ, ਐਸਐਸਪੀ ਕਹਿ ਰਹੇ ਆ ਕਿ ਪੋਸਟਮਾਰਟਮ ਦੀ ਪੁਸ਼ਟੀ ਪੋਸਟਮਾਰਟਮ ਦੀ ਪੁਸ਼ਟੀ ਨਹੀਂ ਹੋਈ ਬਲਾਤਕਾਰ ਦੀ, ਐਸਐਸਪੀ ਕਹਿ ਰਹੇ ਉੱਥੇ।
ਤੁਸੀਂ ਉੱਥੋਂ ਐਸਐਸਪੀ ਮੈਡਮ ਬਠਿੰਡਾ, ਐਸਐਸਪੀ।